ਹੈ।
ਕਿਲੇ ਦੇ ਦਵਾਰ ਖੋਲ ਦਿੱਤੇ ਗਏ ਆ। ਕਿਲੇ ਦੇ ਵਿੱਚ ਵੜਨ ਸਾਰ ਹੀ ਸੱਜ ਖੱਬੇ ਹੱਥ ਨੂੰ ਪੌੜੀਆਂ ਜਾਂਦੀਆਂ, ਉੱਪਰ ਦਰਬਾਰ ਨੂੰ ਜਾਂਦੀਆਂ। ਇਹ ਵੀ ਉਪਰਾਲਾ ਕੀਤਾ ਗਿਆ ਕਿ ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਉਹ ਇਹ ਦਰਬਾਰ ਖੁੱਲ੍ਹਾ ਰਹੇਗਾ। ਸਮੂਹ ਸੰਗਤਾਂ, ਜਿੰਨੀਆਂ ਵੀ ਸੰਗਤਾਂ ਇਹਨਾਂ ਨੇ ਇਸ ਬਾਬਾ ਫਰੀਦ ਜੀ ਦਾ ਤਪ ਸਥਾਨ ਦੇਖਣ ਵਾਸਤੇ, ਦਰਸ਼ਨ ਕਰਨ ਵਾਸਤੇ ਆਉਣਾ, ਤਾਂ ਉਹਨਾਂ ਵਾਸਤੇ ਓਪਨ ਖੁੱਲ੍ਹਾ ਹੈ। ਇੱਕ ਰਾਣੀ ਜੀ ਦਾ ਮਹਿਲ ਅੰਦਰ, ਉਸ ਵਿੱਚ ਸਫਾਈ ਵਗੈਰਾ ਸਾਡੇ ਮਾਣਯੋਗ ਡੀ I ਜੀ ਰਿਟਾਇਰਡ ਜਿਹੜੇ ਆ ਸਰਦਾਰ ਜਗੀਰ ਸਿੰਘ ਸਰਾਂ ਜੀ ਦੀ, ਉਹਨਾਂ ਦੇ ਸਹਿਯੋਗੀਆਂ ਦਾ ਨਾਲ ਰਲ ਕੇ ਇੱਕ ਕਰਵਾਇਆ ਗਿਆ। ਉਸ ਵਿੱਚ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਅਸੀਂ ਇੱਥੇ ਸਹਿਜ ਪਾਠ ਦਾ ਆਰੰਭ ਹੋਣਾ। Faridkot ਵਸਿੰਦੇ ਬਹੁਤ ਸਾਰੇ ਬੜੇ ਵੱਡੀਆਂ ਉਮਰਾਂ ਦੇ ਵੀ ਹੋ ਗਏ, ਉਹਨਾਂ ਨੇ ਇਹ ਸਥਾਨ ਹਾਲੇ ਤੱਕ ਨਹੀਂ ਵੇਖਿਆ ਸੀ, ਤਾਂ ਉਹਨਾਂ ਦੀ ਦਿਲੀ ਇੱਛਾ ਸੀ ਕਿ ਇਹ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ। ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਇੱਕ ਵਿਸ਼ੇਸ਼ ਉਪਰਾਲਾ ਇਹ ਕੀਤਾ ਗਿਆ ਕਿ ਇਸ ਕਿਲ੍ਹੇ ਦੇ ਵਿੱਚ ਇਤਿਹਾਸਕ ਤੌਰ ਤੇ ਬੜੇ ਲੰਬੇ ਸਮੇਂ ਤੋਂ ਕੋਈ ਐਕਟੀਵਿਟੀ, ਕੋਈ ਲੋਕਾਂ ਦੇ ਇੱਕ ਜਿਹੜਾ ਤਪ ਸਥਾਨ ਆ ਬਾਬਾ ਫਰੀਦ ਜੀ ਦਾ, ਉਸ ਦੇ ਪ੍ਰਤੀ ਨਤਮਸਤਕ ਹੋਣ ਦੀ ਲੋਕਾਂ ਦੀ ਬੜੀ ਦਿਲੀ ਇੱਛਾ ਹੈ। ਇੱਕ ਨਗਰ ਕੀਰਤਨ ਹੈ ਜੋ ਕਿ ਵੀਹ ਤਰੀਕ ਨੂੰ, ਵੀਹ ਨਵੰਬਰ ਨੂੰ ਇਸ ਇਤਿਹਾਸਕ ਸ਼ਹਿਰ Faridkot ਤੋਂ ਆਰੰਭ ਹੋ ਕੇ ਹੁੰਦਾ ਲੁਧਿਆਣਾ, ਮੋਗਾ, ਲੁਧਿਆਣਾ, ਫਿਰੋਜ਼ਪੁਰ ਵੀ ਦੀ ਹੁੰਦਾ ਹੋਇਆ ਉਹ ਫਤਿਹਗੜ੍ਹ ਸਾਹਿਬ ਜਾਣਾ ਹੈ। ਜਿਹੜੇ ਕਿਲ੍ਹੇ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਆਉਣ ਤੋਂ ਰੋਕਣ ਵਾਸਤੇ ਪੁਲਿਸ ਦਾ ਪ੍ਰਬੰਧ ਵੀ ਕੀਤਾ ਗਿਆ ਵੀ ਉਹ ਸਿਰਫ ਸ਼ਰਧਾਲੂ ਹੀ ਇੱਥੇ ਆਉਣ, ਤਾਂ ਕਿ ਕੋਈ ਹੋਰ ਗਿਆਰਾਂ ਬੰਦਾ ਆ ਕੇ ਕੋਈ ਅਜੇ ਗਲਤ ਹਰਕਤ ਨਾ ਕਰੇ, ਤਾਂ ਕਿ ਜਿਹੜੇ ਆ ਜਿਸ ਕਾਰਨ ਕਰਕੇ ਇਹ ਬੰਦ ਦਰਵਾਜ਼ੇ ਸੀ ਫੇਰ ਬੰਦ ਨਾ ਹੋ ਜਾਣ, ਤੇ ਇਸ ਗੱਲ ਦਾ ਵੀ ਧਿਆਨ ਦਿੱਤਾ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਰ੍ਹਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਇਹ ਤਪ ਸਥਾਨ ਕਿਲ੍ਹਾ ਮੁਬਾਰਕ Faridkot ਦੇ ਵਿੱਚ ਆ ਤੇ ਕਈ ਸਾਲਾਂ ਬਾਅਦ ਇੱਥੇ ਇੱਕ ਵਾਰ ਫਿਰ ਧਾਰਮਿਕ ਸਮਾਗਮ ਹੋਣ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੇ ਵਿੱਚ ਗਲੀ ਕੂਚੀ ਦਾ ਕੰਮ ਜਾਰੀ ਆ, ਸਫਾਈਆਂ ਕੀਤੀਆਂ ਜਾ ਰਹੀਆਂ ਤੇ ਇੱਥੇ ਵੀ ਸ਼ਰਧਾਲੂਆਂ ਦਾ ਆਉਣਾ ਜਾਰੀ ਆ। ਕੱਲ੍ਹ ਨੂੰ ਇੱਥੇ ਸਹਿਜ ਪਾਠ ਆਰੰਭ ਕੀਤੇ ਜਾਣਗੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਆ ਉਹ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਆ ਤੇ ਇੱਥੇ ਸਹਿਜ ਪਾਠ ਆਰੰਭ ਕੀਤੇ ਜਾਣਗੇ ਸੱਤ ਦਿਨਾਂ ਲਈ। ਉਸ ਤੋਂ ਬਾਅਦ ਇੱਥੋਂ ਨਗਰ ਕੀਰਤਨ ਸਜੇਗਾ ਜਿਹੜਾ ਕਿ ਇੱਥੋਂ ਅਨੰਦਪੁਰ ਸਾਹਿਬ ਲਈ ਰਵਾਨਾ ਹੋਵੇਗਾ ਵਾਇਆ ਫਿਰੋਜ਼ਪੁਰ। ਇਹ ਜਿਹੜਾ ਕਿਲ੍ਹਾ ਅੰਦਰੋਂ ਆਪੇ ਅੰਦਰਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਿਲ੍ਹੇ ਦੇ ਗੇਟ ਆ ਜਿਹੜੇ ਉਹ ਲਗਭਗ ਖੋਲ੍ਹ ਦਿੱਤੇ ਗਏ ਆ ਤੇ ਇੱਧਰ ਜਿਹੜੇ ਸ਼ਰਧਾਲੂ ਆ ਉਹ ਵੀ ਆਉਣੇ ਸ਼ੁਰੂ ਹੋ ਗਏ ਆ ਬਾਬਾ ਫਰੀਦ ਜੀ ਦੇ ਨਤਮਸਤਕ ਹੋਣ ਦੇ ਲਈ। ਆਪਾਂ ਗੱਲ ਕਰਾਂਗੇ ਕੁਛ ਪ੍ਰਬੰਧਕਾਂ ਦੇ ਨਾਲ ਇਸ ਪ੍ਰੋਗਰਾਮ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਕਿਸ ਤਰ੍ਹਾਂ ਦਾ ਹੋਵੇਗਾ ਇਹ ਪ੍ਰੋਗਰਾਮ, ਕਿੰਨੇ ਦਿਨ ਇਹ ਧਾਰਮਿਕ ਸਮਾਗਮ ਚੱਲੇਗਾ ਤੇ ਸੰਗਤਾਂ ਕਿਸ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਸਕਦੀਆਂ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਸੰਬੰਧ ਵਿੱਚ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਜੋ ਕਿ ਪੰਜਾਬ ਸਰਕਾਰ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਉਸ ਸਬੰਧ ਵਿੱਚ ਇੱਕ ਨਗਰ ਕੀਰਤਨ ਹੈ ਜੋ ਕਿ ਵੀਹ ਤਰੀਕ ਨੂੰ, ਵੀਹ ਨਵੰਬਰ ਨੂੰ ਇਸ ਇਤਿਹਾਸਕ ਸ਼ਹਿਰ Faridkot ਤੋਂ ਆਰੰਭ ਹੋ ਕੇ ਹੁੰਦਾ ਲੁਧਿਆਣਾ, ਮੋਗਾ, ਲੁਧਿਆਣਾ, ਫਿਰੋਜ਼ਪੁਰ ਵੀ ਦੀ ਹੁੰਦਾ ਹੋਇਆ ਉਹ ਫਤਿਹਗੜ੍ਹ ਸਾਹਿਬ ਜਾਣਾ ਹੈ। ਉਸ ਦਾ ਆਰੰਭ ਵਾਸਤੇ ਵੀਹ ਤਰੀਕ ਨੂੰ ਜਿਹੜੇ ਰਿਆਸਤੀ ਕਿਲ੍ਹਾ ਸਾਡਾ Faridkot ਦਾ, ਉਸ ਇਸ ਜਗ੍ਹਾ ਤੋਂ ਪਾਲਕੀ ਸਾਹਿਬ ਆਰੰਭ ਹੋ ਕੇ ਬਾਜ਼ਾਰ ਵਿੱਚ ਜਾਂਦੀ ਹੋ ਕੇ ਜਾਣੀ ਹੈ। ਇਸ ਸੰਬੰਧ ਵਿੱਚ ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਸੇਖੋਂ ਜੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਇਹ ਕੀਤਾ ਗਿਆ ਕਿ ਇਸ ਕਿਲ੍ਹੇ ਦੇ ਵਿੱਚ ਇਤਿਹਾਸਕ ਤੌਰ ਤੇ ਬੜੇ ਲੰਬੇ ਸਮੇਂ ਤੋਂ ਕੋਈ ਐਕਟੀਵਿਟੀ, ਕੋਈ ਲੋਕਾਂ ਦੇ ਇੱਕ ਜਿਹੜਾ ਤਪ ਸਥਾਨ ਹੈ ਬਾਬਾ ਫਰੀਦ ਜੀ ਦਾ, ਉਸ ਦੇ ਪ੍ਰਤੀ ਨਤਮਸਤਕ ਹੋਣ ਦੀ ਲੋਕਾਂ ਦੀ ਬੜੀ ਦਿਲੀ ਇੱਛਾ ਹੈ। Faridkot ਵਸਿੰਦੇ ਬਹੁਤ ਸਾਰੇ ਬੜੇ ਵੱਡੀਆਂ ਉਮਰਾਂ ਦੇ ਵੀ ਹੋ ਗਏ, ਉਹਨਾਂ ਨੇ ਇਹ ਸਥਾਨ ਹਾਲੇ ਤੱਕ ਨਹੀਂ ਵੇਖਿਆ ਸੀ, ਤਾਂ ਉਹਨਾਂ ਦੀ ਦਿਲੀ ਇੱਛਾ ਸੀ ਕਿ ਇਹ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ। ਤੇ ਇਸ ਬਾਬਤ ਉਹਨਾਂ ਨੇ ਇੱਕ ਸਹਿਜ ਪਾਠ ਸਾਹਿਬ ਦਾ ਆਰੰਭ ਕਰਾਇਆ। ਇੱਕ ਰਾਣੀ ਜੀ ਦਾ ਮਹਿਲ ਅੰਦਰ, ਉਸ ਵਿੱਚ ਸਫਾਈ ਵਗੈਰਾ ਸਾਡੇ ਮਾਣਯੋਗ ਡੀਆਈਜੀ ਰਿਟਾਇਰਡ ਜਿਹੜੇ ਆ ਸਰਦਾਰ ਜਗੀਰ ਸਿੰਘ ਸਰਾਂ ਜੀ ਦੀ, ਉਹਨਾਂ ਦੇ ਸਹਿਯੋਗੀਆਂ ਦਾ ਨਾਲ ਰਲ ਕੇ ਇੱਕ ਕਰਵਾਇਆ ਗਿਆ। ਉਸ ਵਿੱਚ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਅਸੀਂ ਇੱਥੇ ਸਹਿਜ ਪਾਠ ਸਾਹਿਬ ਦਾ ਆਰੰਭ ਹੋਣਾ, ਬੜੇ ਸ਼ਾਨੋ ਸ਼ੌਕਤ ਨਾਲ ਕਰਨਾ ਹੈ, ਬੜੀ ਸ਼ਰਧਾ ਨਾਲ ਕਰਨਾ, ਸਾਰਾ ਪਾਠ ਸਪੀਕਰ ਤੇ ਕਰਵਾਇਆ ਜਾਣਾ ਹੈ, ਸ਼ਹਿਰ ਨੂੰ ਵੀ ਸੁਣਾਈ ਦੇਣਾ ਹੈ। ਤੇ ਉਸ ਦੌਰਾਨ ਫਿਰ ਇਹ ਵੀ ਉਪਰਾਲਾ ਕੀਤਾ ਗਿਆ ਕਿ ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਉਹ ਇਹ ਦਰਬਾਰ ਖੁੱਲ੍ਹਾ ਰਹੇਗਾ। ਸਮੂਹ ਸੰਗਤਾਂ, ਜਿੰਨੀਆਂ ਵੀ ਸੰਗਤਾਂ ਇਹਨਾਂ ਨੇ ਇਸ ਬਾਬਾ ਫਰੀਦ ਦਾ ਤਪ ਸਥਾਨ ਦੇਖਣ ਵਾਸਤੇ, ਦਰਸ਼ਨ ਕਰਨ ਵਾਸਤੇ ਆਉਣਾ, ਤਾਂ ਉਹਨਾਂ ਵਾਸਤੇ ਓਪਨ ਖੁੱਲ੍ਹਾ ਹੈ। ਤੇ ਵੀਹ ਤਰੀਕ ਨੂੰ ਇੱਥੋਂ ਜਿਹੜਾ ਨਗਰ ਕੀਰਤਨ ਇਸੇ ਹੀ ਸਥਾਨ ਤੋਂ ਸ਼ੁਰੂ ਕੀਤਾ ਜਾਵੇ। ਕੱਲ੍ਹ ਨੂੰ ਮਤਲਬ ਕਿ ਇਹ ਸ਼ੁੱਕਰਵਾਰ ਜਿਹੜੀ ਚੌਦਾਂ ਤਰੀਕ ਹੈ, ਜਿਹੜਾ ਬਾਲ ਦਿਵਸ ਵਾਲੇ ਦਿਨ, ਉਸ ਦਿਨ ਦੇ ਵਿੱਚ ਇਸ ਸਹਿਜ ਪਾਠ ਸਾਹਿਬ ਦਾ ਆਰੰਭ ਹੋਣਾ। ਆਰੰਭ ਹੋਣ ਦੌਰਾਨ ਲੋਕਾਂ ਵਾਸਤੇ, ਸ਼ਰਧਾ ਵਾਸਤੇ ਉਹਨਾਂ ਨੇ ਓਪਨ ਕੀਤਾ ਗਿਆ, ਕਿਲ੍ਹੇ ਦੇ ਦਵਾਰ ਖੋਲ ਦਿੱਤੇ ਗਏ ਆ। ਕਿਲ੍ਹੇ ਦੇ ਵਿੱਚ ਵੜਨ ਸਾਰ ਹੀ ਸੱਜ ਖੱਬੇ ਹੱਥ ਨੂੰ ਪੌੜੀਆਂ ਜਾਂਦੀਆਂ ਉੱਪਰ ਦਰਬਾਰ ਨੂੰ ਜਾਂਦੀਆਂ। ਤੇ ਬਾਕੀ ਜਿਹੜੇ ਕਿਲ੍ਹੇ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਆਉਣ ਤੋਂ ਰੋਕਣ ਵਾਸਤੇ ਪੁਲਿਸ ਦਾ ਪ੍ਰਬੰਧ ਵੀ ਕੀਤਾ ਗਿਆ ਵੀ ਉਹ ਸਿਰਫ ਸ਼ਰਧਾਲੂ ਹੀ ਇੱਥੇ ਆਉਣ, ਤਾਂ ਕਿ ਕੋਈ ਹੋਰ ਗੈਰਾ ਬੰਦਾ ਆ ਕੇ ਕੋਈ ਇਹ ਗਲਤ ਹਰਕਤ ਨਾ ਕਰੇ, ਤਾਂ ਕਿ ਜਿਹੜੇ ਆ ਜਿਸ ਕਾਰਨ ਕਰਕੇ ਇਹ ਬੰਦ ਦਰਵਾਜ਼ੇ ਸੀ ਫੇਰ ਬੰਦ ਨਾ ਹੋ ਜਾਣ, ਤੇ ਇਸ ਗੱਲ ਦਾ ਵੀ ਧਿਆਨ ਦਿੱਤਾ ਗਿਆ।
ਅੱਜ ਫਸਟ ਟਾਈਮ ਅਸੀਂ ਇੱਥੇ ਆਏ ਹਾਂ ਬਾਬਾ ਜੀ ਦੀ ਧਰਤੀ ਤੇ, ਅੰਦਰ ਕਿਲ੍ਹੇ ਅੰਦਰ ਪਹਿਲੀ ਵਾਰ ਮੌਕਾ ਮਿਲਿਆ ਮੱਥਾ ਟੇਕਣ ਦਾ ਤੇ ਅੱਜ ਬਹੁਤ ਹੀ ਚੰਗਾ ਲੱਗਿਆ ਸਾਨੂੰ ਬਾਬਾ ਜੀ ਦੇ ਇੱਥੇ ਸਥਾਨ ਤੇ ਆਉਣਾ ਪਹਿਲੀ ਵਾਰੀ।
ਬਹੁਤ ਵਧੀਆ ਲੱਗਦਾ ਹਾਲੀ ਸਾਹਿਬ, ਮੈਂ ਤਾਂ ਹਰੇਕ ਵੀਰਵਾਰ ਆਉਂਦਾ ਹੀ ਰਹਿੰਦਾ ਜੀ ਇੱਥੇ। ਮਹਾਰਾਜ ਜੀ ਦਸ ਮਿੰਟ ਬੈਠ ਕੇ ਦਿਲ ਨੂੰ ਸਕੂਨ ਆਉਂਦਾ ਜੀ, ਬਹੁਤ ਚੰਗਾ ਲੱਗਦਾ ਜੀ।
ਖੁਸ਼ੀ ਵਾਲੀ ਗੱਲ ਹੈ ਜੀ, ਜੇ ਆਮ ਪਬਲਿਕ ਲਈ ਇਸ ਨੂੰ ਅਗਰ ਖੋਲ੍ਹਿਆ ਜਾ ਰਿਹਾ ਤਾਂ ਇਹਦੇ ਨਾਲ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਹੋਣਗੇ, ਪਬਲਿਕ ਕਰ ਪਾਏਗੀ ਅਤੇ ਬਹੁਤ ਖੁਸ਼ੀ ਦੀ ਗੱਲ ਹੈ।
ਕਿਲ੍ਹੇ ਦੇ ਦਵਾਰ।